ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਦੁਬਾਰਾ ਵੱਧ ਸਕਦੀਆਂ ਨੇ, ਇਹ ਐਵੇਂ ਨਹੀਂ ਕਿਹਾ ਜਾ ਰਿਹਾ। ਇੱਕ ਹੋਰ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਪਹੁੰਚ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਹ ਸ਼ਿਕਾਇਤ ਦਿੱਤੀ ਗਈ ਹੈ। ਇਹ ਉਦੋਂ ਹੋਇਆ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਚੁੱਕੇ ਨੇ। ਐਂ ਲੱਗਦਾ ਪ੍ਰਧਾਨ ਬਣਨ ਸਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਉੱਤੇ ਦੁਬਾਰਾ ਗ੍ਰਹਿਣ ਸ਼ੁਰੂ ਹੋ ਗਿਆ। ਕਿੰਨਾ ਕੁ ਘਾਤਕ ਹੋ ਸਕਦਾ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਸ਼ਿਕਾਇਤ ਕਿੰਨੀ ਕੁ ਇੰਟੈਂਸਿਟੀ ਰੱਖਦੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੁਖਬੀਰ ਸਿੰਘ ਬਾਦਲ ਨੇ ਇਹੋ ਜਿਹਾ ਜਥੇਦਾਰਾਂ ਨੂੰ ਲੈ ਕੇ ਕਹਿ ਕੀ ਦਿੱਤਾ, ਜਾਂ ਕੀ ਸੁਖਬੀਰ ਸਿੰਘ ਬਾਦਲ ਦੇ ਬੋਲ ਪਹਿਲਾਂ ਨਾਲੋਂ ਹੁਣ ਜ਼ਿਆਦਾ ਹਮਲਾਵਰ ਹੋ ਗਏ ਨੇ? ਬਹੁਤ ਸਾਰੇ ਸਵਾਲ ਇਸ ਵੇਲੇ ਪ੍ਰਵੇਲ ਕਰਦੇ ਪਏ ਆ, ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, ਆਉਂਦੇ ਸਮੇਂ ਨੂੰ ਲੈ ਕੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਹੜੇ ਹਾਲਾਤ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਬਾਅਦ ਬਣੇ, ਉਹ ਜ਼ਿਆਦਾ ਇੰਟੈਂਸੀਫਾਈ ਹੁਣ ਹੋ ਗਏ, ਕਿਉਂਕਿ ਮਿਸਲ ਸਤਲੁਜ ਨੇ ਇੱਕ ਸ਼ਿਕਾਇਤ ਦਿੱਤੀ ਹੈ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਸਾਹਿਬਾਨਾਂ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ, ਇੱਥੋਂ ਤੱਕ ਕਿਹਾ ਕਿ ਬੀਜੇਪੀ ਦੇ ਅਧੀਨ ਹੋਏ ਪਏ ਸੀ ਜਥੇਦਾਰ। ਤੁਸੀਂ ਕੀ ਸਮਝਦੇ ਹੋ, ਸੁਖਬੀਰ ਸਿੰਘ ਬਾਦਲ ਲਈ ਖਤਰੇ ਦੀ ਘੰਟੀ ਹੈ ਇਹ?
ਮੈਨੂੰ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਾ ਜਿਹੜਾ ਬਿਆਨ ਹੈ, ਦੇਖੋ ਰਾਜਨੀਤਿਕ ਬਿਆਨ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਕਟਘਰੇ 'ਚ ਖੜ੍ਹਾ ਕਰਨਾ ਚਾਹੁੰਦੇ ਆ, ਕਿਉਂਕਿ ਪਿੰਡਾਂ ਥਾਈਂ ਆਪਾਂ ਚੱਲ ਜਾਈਏ ਤੇ ਪਿੰਡਾਂ ਥਾਈਂ ਇੱਕੋ ਹੀ ਗੱਲ ਹੁੰਦੀ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਆ। ਤੁਸੀਂ ਇਹ ਦੇਖੋ, ਚੋਣ ਜਿਮਣੀ ਚੋਣਾਂ ਹੋਈਆਂ ਚਾਰ, ਤੇ ਭਾਰਤੀ ਜਨਤਾ ਪਾਰਟੀ ਨੂੰ ਜਿੱਥੇ ਜਿੱਥੇ ਪਿੰਡਾਂ ਦੀ ਵੋਟ ਸੀਗੀ ਬਹੁਤ ਘੱਟ ਪਈ। ਜੇ ਰਵਨੀਤ ਬਿੱਟੂ ਵੀ ਲੋਕ ਸਭਾ ਦੀ ਚੋਣ ਹਾਰੇ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਵੋਟ ਘੱਟ ਗਈ, ਨਹੀਂ ਤਾਂ ਲੁਧਿਆਣਾ ਸ਼ਹਿਰੀ ਖੇਤਰ 'ਚ ਉਹ ਤਾਂ ਬਹੁਤ ਤਗੜੀ ਲੀਡ ਲੈ ਕੇ ਗਏ। ਸੋ ਕਿਤੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਜਿਹੜੀ ਜ਼ਮੀਨ ਖੋ ਚੁੱਕੀ ਹੈ, ਜਿਹੜੀ ਉਹਨਾਂ ਦੇ ਕੋਲੋਂ ਖੁੰਝ ਚੁੱਕੀ ਹੈ, ਉਹਨੂੰ ਉਹ ਵਾਪਸ ਲਿਆਉਣ ਲਈ ਜ਼ੋਰ ਲਾ ਰਹੇ ਨੇ ਕਿਸੇ ਤਰੀਕੇ ਮੈਨੂੰ ਪੰਥਕ ਜਾਂ ਪਿੰਡਾਂ ਦੇ ਵਿੱਚ ਮੇਰੀ ਜਿਹੜੀ ਅਸੈਪਟੈਂਸ ਬਣ ਜੇ, ਦੁਬਾਰਾ ਵੋਟਰ ਮੇਰੇ ਨਾਲ ਜੁੜ ਜਾਣ। ਲੇਕਿਨ ਸਵਾਲ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਚੱਕਦੇ ਨੇ, ਉਹ ਰਾਜਨੀਤਿਕ ਸਵਾਲ ਹੈ ਕਿ ਬੀਜੇਪੀ ਔਰ ਆਰਐਸਐਸ ਜਿਹੜੀ ਹੈ ਤਖਤਾਂ ਤੇ ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮੈਂ ਸਿਰਫ ਦੋ ਜਾਂ ਤਿੰਨ ਗੱਲਾਂ ਚੁਣਿੰਦਾ ਕਰਾਂਗਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋਈ, ਵਿਧਾਨ ਸਭਾ 'ਚ ਪ੍ਰਸਤਾਵ ਪਾਸ ਹੋਇਆ, ਮਨੋਹਰ ਲਾਲ ਖੱਟਰ ਦੀ ਸਰਕਾਰ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਬਣ ਗਈ ਔਰ ਉਸ ਟਾਈਮ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ ਤੇ ਹਰਿਆਣੇ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਾਂਝੀਦਾਰ ਪਾਰਟੀ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਸਨ ਤੇ ਉੱਥੇ ਵਿਧਾਨ ਸਭਾ 'ਚ ਪਾਸ ਕਰਾ ਲੈਂਦੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੋੜ ਨਹੀਂ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਚੱਲ ਰਹੀ ਆ, ਕਿਉਂਕਿ ਉਹ ਪ੍ਰਸਤਾਵ ਨੂੰ ਪਾਸ ਹੋਇਆਂ ਵਿਧਾਨ ਸਭਾ 'ਚ ਕੁਝ ਦਿਨ ਹੀ ਹੋਏ ਸੀ, ਵਾਪਸ ਵੀ ਲਿਆਂਦਾ ਜਾ ਸਕਦਾ ਸੀ, ਉਹਨੂੰ ਆਪਾਂ ਨਲ ਐਂਡ ਵਾਈਡ ਵੀ ਕਰ ਸਕਦੇ ਸੀ, ਲੇਕਿਨ ਇੱਕ ਵਾਰ ਨਹੀਂ ਕੀਤਾ ਗਿਆ, ਕੁਛ ਨਹੀਂ ਬੋਲਿਆ ਗਿਆ ਕਿ ਬਈ ਮੈਂ ਗਠਬੰਧਨ ਤੋੜ ਦਾਂਗਾ, ਵਿਧਾਨ ਸਭਾ 'ਚ ਮਤਾ ਲਿਆਓ, ਦਮ ਚਾਹੀਦਾ ਕੈਪਟਨ ਅਮਰਿੰਦਰ ਸਿੰਘ ਵਰਗਾ। ਉਹ ਕਹਿੰਦਾ ਫਿਰ ਕੀ ਹੋ ਗਿਆ, ਵਾਟਰ ਟਰਮੀਨੇਸ਼ਨ ਬਿੱਲ ਨੂੰ ਅਸੀਂ ਰੱਦ ਕਰਾਂਗੇ ਵਿਧਾਨ ਸਭਾ 'ਚ। ਰੱਦ ਕੀਤਾ। ਪੂਰੀ ਕਾਂਗਰਸ ਹਾਈ ਕਮਾਨ ਦੇ ਵਿਰੁੱਧ ਜਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਸਟੈਂਡ ਲਿੱਤਾ ਪੰਜਾਬ ਲਈ। ਇਸੇ ਕਰਕੇ ਉਹਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਿਹਾ ਜਾਂਦਾ। ਜੇ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਤੂਬਰ ਦੋ ਹਜ਼ਾਰ ਚੌਦਾਂ ਦੇ ਵਿੱਚ ਸਟੈਂਡ ਲੈ ਜਾਂਦੇ, ਸਰਕਾਰ ਤਾਂ ਸਾਂਝੀਦਾਰ ਸੀ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਨਹੀਂ ਹੋਣੀ ਸੀ, ਦੁਬਾਰਾ ਉਹ ਜਿਹੜਾ ਵਾ ਪਾਸ ਹੋ ਜਾਣਾ ਸੀ, ਉਹਦਾ 'ਚ ਸੰਸ਼ੋਧਨ ਹੋ ਜਾਣਾ ਸੀ, ਜੋ ਵੀ ਕਰ ਸਕਦੇ ਸੀ ਸਾਰਾ ਕੁਝ, ਕਿਉਂਕਿ ਵਿਧਾਨ ਸਭਾ 'ਚੋਂ ਹਜੇ ਉਹ ਪਾਸ ਹੋਇਆ ਸੀ ਤੇ ਬਾਅਦ ਦੇ ਵਿੱਚ ਆ ਕੇ ਉਹ ਲਾਗੂ ਹੋਇਆ। ਇਹਨਾਂ ਦੀ ਸਾਂਝੇਦਾਰ ਪਾਰਟੀ ਉਦੋਂ ਹਿੰਦੁਸਤਾਨ ਦੀ ਹਕੂਮਤ ਵਿੱਚ ਵੀ ਸੀ। ਨਰਿੰਦਰ ਮੋਦੀ ਜੀ ਪਹਿਲੀ ਵਾਰ ਪ੍ਰਧਾਨ ਮੰਤਰੀ ਉਦੋਂ ਹਿੰਦੁਸਤਾਨ ਦੇ ਬਣ ਚੁੱਕੇ ਸੀ ਔਰ ਕੇਂਦਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਮੰਤਰੀ ਵੀ ਬਣ ਚੁੱਕੀ ਸੀ ਔਰ ਐਡੀ ਕੋਈ ਗੱਲ ਹੀ ਨਹੀਂ ਸੀ ਇਸ ਚੀਜ਼ਾਂ ਦੇ ਵਿੱਚ, ਜਿੱਥੇ ਮਰਜ਼ੀ ਚਲ ਜਾਂਦੇ, ਸਾਰੀ ਜਗ੍ਹਾ ਆਪਣੀ ਡੰਕਾ ਬੋਲਦਾ ਸੀ। ਲੇਕਿਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਸਿਰਫ ਤੇ ਸਿਰਫ ਰੌਲਾ ਪਾਇਆ ਗਿਆ ਜੀ, ਅਲੱਗ ਕਰਤੀ, ਅਲੱਗ ਕਰਤੀ। ਜਦ ਕਿ ਅੱਜ ਵੀ ਦੋਸ਼ ਲੱਗਦੇ ਆ ਕਿ ਰਘੁਜੀਤ ਸਿੰਘ ਵਿਰਕ ਨੂੰ ਹਰਿਆਣੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਉਣ ਲਈ ਬਾਦਲ ਪਰਿਵਾਰ ਨੇ ਬੜਾ ਤਾਕਤਾਂ ਲਾਈਆਂ, ਬੜਾ ਜ਼ੋਰ ਲਾਇਆ। ਫਿਰ ਤੁਸੀਂ ਕਹਿੰਦੇ ਹੋ ਜੀ ਬੀਜੇਪੀ ਨੇ ਅਲੱਗ ਕਰਤੀਆਂ ਜੀ, ਬੀਜੇਪੀ ਨੇ ਘਾਣ ਕਰਤਾ ਜੀ, ਸਾਡੇ ਤਖਤਾਂ ਦੀਆਂ ਸਾਡੀਆਂ ਕਮੇਟੀਆਂ ਤੇ ਕਾਬਜ ਹੋ ਰਹੇ ਨੇ। ਫਿਰ ਮੈਨੂੰ ਇੱਕ ਗੱਲ, ਦੂਜਾ ਸਵਾਲ ਦਾ ਵੀ ਜਵਾਬ ਦਿਓ, ਮੈਂ ਤੁਹਾਡੇ ਕੋਲੋਂ ਹੀ ਸਮਝਦਾ। ਸੌਦਾ ਸਾਧ ਸੌਦਾ ਸਾਧ ਨੂੰ ਬਾਰ-ਬਾਰ ਪਰੋਲ ਮਿਲਦੀ ਪਈ ਆ, ਦੋਸ਼ ਕੀਹਤੇ ਲੱਗਦੇ ਪਏ? ਭਾਰਤੀ ਜਨਤਾ ਪਾਰਟੀ ਤੇ, ਉਹਨਾਂ ਦੀ ਹਕੂਮਤ ਤੇ, ਹਰਿਆਣਾ ਦੀ ਬੀਜੇਪੀ ਤੇ, ਬਈ ਇਹਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਚੋਣਾਂ ਦੇ ਵਿੱਚ ਫਾਇਦਾ ਲਿੱਤਾ ਜਾ ਰਿਹਾ। ਤੇ ਉਹਨੂੰ ਮਾਫ ਕਰਾਉਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਖਤਾਂ ਦੇ ਜਥੇਦਾਰ ਨੂੰ ਘਰ ਬੁਲਾਇਆ ਸੀ। ਮੈਂ ਨਹੀਂ ਕਹਿੰਦਾ, ਮੇਰਾ ਅਲਫਾਜ਼ ਨਹੀਂ ਹੈਗੇ ਇਹ, ਗਿਆਨੀ ਗੁਰਮੁਖ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਖੁਲਾਸਾ ਕੀਤਾ ਕਿ ਮੈਨੂੰ ਤੇ ਗਿਆਨੀ ਗੁਰਬਚਨ ਸਿੰਘ ਨੂੰ ਸਰਕਾਰੀ ਕੋਠੀ ਬੁਲਾਇਆ ਗਿਆ ਤੇ ਸੌਦਾ ਸਾਧ ਨੂੰ ਮਾਫ ਕਰਨ ਲਈ ਕਿਹਾ ਗਿਆ। ਮੈਨੂੰ ਇਹ ਦੱਸੋ, ਇਹਨਾਂ ਨੂੰ ਕਿੰਨੇ ਫਿਰ ਸੌਦਾ ਸਾਧ ਤੇ ਤਾਂ ਦੋਸ਼ ਲੱਗਦੇ ਬੀਜੇਪੀ ਦਾ ਬੰਦਾ, ਇਹਨੇ ਸਿੱਖੀ ਦਾ ਘਾਣ ਕੀਤਾ, ਇਹਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਆ, ਦੋਸ਼ ਲੱਗਦੇ ਆ ਵੀ ਕਿ ਹਕੂਮਤ ਜਿਹੜੀ ਆ ਹਰਿਆਣੇ ਦੀ ਉਹਨੂੰ ਜਿਹੜਾ ਉਹਨੂੰ ਸ਼ੈਲਟਰ ਦੇ ਰਹੀ ਆ, ਉਹਦੇ ਪਿੱਛੇ ਖੜਦੀ, ਉਹਦੀ ਪਰੋਲ ਬਾਰ-ਬਾਰ ਹੋ ਰਹੀ। ਤੇ ਫਿਰ ਇਹਦਾ ਮਤਲਬ ਜਿਹਦੇ ਪਿੱਛੇ ਹਰਿਆਣੇ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਜਿਹਨੂੰ ਜਿਹਨੂੰ ਥਾਪੜਾ ਦੇ ਰਹੀ ਹੈ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨੂੰ ਮਾਫੀ ਕਿਉਂ ਦਵਾਈ? ਮੈਂ ਨਹੀਂ ਕਹਿੰਦਾ, ਆਪਣਾ ਗੁਨਾਹ ਕਬੂਲਿਆ, ਆਪਣਾ ਗੁਨਾਹ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਕਬੂਲਿਆ, ਮੰਨ ਲਿਆ। ਇਹ ਕਹਿੰਦੇ ਨੇ ਸਾਡੇ ਤਖਤਾਂ ਦੇ ਜਥੇਦਾਰ ਤੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਾਰਤੀ ਜਨਤਾ ਪਾਰਟੀ ਤੇ ਆਰ ਐਸ ਕਮਜ਼ੋਰ ਕਰ ਰਹੀ। ਫਿਰ ਤੁਸੀਂ ਆਪਣੇ ਘਰਾਂ ਦੇ ਵਿੱਚ ਵਿਆਹਾਂ 'ਚ ਉਹ ਲੀਡਰਾਂ ਨੂੰ ਬੁਲਾ ਰਹੇ ਹੋ, ਉਹਨਾਂ ਨਾਲ ਜੱਫੀਆਂ ਪਾ ਕੇ ਫੋਟੋਆਂ ਖਿਚਾ ਰਹੇ ਹੋ ਜਿਹੜੇ ਤੁਹਾਡੇ ਸਿੱਖੀ ਦੇ ਇੰਸਟੀਟਿਊਸ਼ਨਸ ਨੂੰ ਖਤਮ ਕਰ ਰਹੇ ਨੇ। ਕੀ ਇਹ ਧਰਮ ਕਹਿੰਦਾ ਕਿ ਇੱਕ ਸਿੱਖ ਲਈ, ਅੰਮ੍ਰਿਤਧਾਰੀ ਸਿੱਖ ਲਈ ਉਸ ਬੰਦੇ ਨਾਲ ਰੋਟੀ ਬੇਟੀ ਸਾਂਝੀ ਕੀਤੀ ਜਾ ਸਕਦੀ ਹੈ ਜਿਹੜਾ ਤੁਹਾਡੇ ਅਕਾਲ ਤਖਤ ਤੇ ਐਸਜੀਪੀਸੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ? ਤੁਸੀਂ ਉਹਨਾਂ ਨੂੰ ਘਰ ਬੁਲਾਉਂਦੇ ਹੋ, ਜੱਫੀਆਂ ਪਾਉਂਦੇ ਹੋ। ਮੈਨੂੰ ਦੱਸੋ ਨਾ। ਫਿਰ ਤੁਸੀਂ ਮੈਨੂੰ ਇਸ ਗੱਲ ਦਾ ਵੀ ਜਵਾਬ ਦਿਓ, ਸਿਆਸਤ ਕਰੋ, ਸਿਆਸਤ ਧਰਮ ਦੇ ਨਾਂ ਤੇ ਨਾ ਕਰੋ। ਅੱਗੇ ਧਰਮ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਪੰਜਾਬ ਬੜੀਆਂ ਅੱਗ ਦੇ ਵਿੱਚੋਂ ਨਿਕਲਦਾ ਪਿਆ, ਅਸੀਂ ਧਰਮ ਦੇ ਨਾਂ ਤੇ ਨਾ ਕਰੀਏ ਸਿਆਸਤਾਂ। ਤੁਸੀਂ ਇਹ ਗੱਲਾਂ ਨੂੰ ਕਰਦੇ ਹੋ, ਫਿਰ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਅਕਾਲੀ ਦਲ ਬਾਦਲ ਦੇ ਲੀਡਰ ਵੀ ਨੇ, ਜਥੇਦਾਰ ਹਰਜਿੰਦਰ ਸਿੰਘ ਧਾਮੀ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਨੂੰ ਮਿਲਦੇ ਨੇ। ਕਿ ਬਾਬਾ ਹਰਨਾਮ ਸਿੰਘ ਧੂਮਾ ਨੂੰ ਤਾਂ ਬੀਜੇਪੀ ਦੋਸ਼ ਲਾਉਂਦੇ ਨੇ ਕਿ ਬੀਜੇਪੀ ਨਾਲ ਰਲ ਗਏ ਨੇ, ਬੀਜੇਪੀ ਇਹਨਾਂ ਨੂੰ ਮਤਲਬ ਥਾਪੜਾ ਦੇ ਰਹੀ ਹੈ। ਮੈਨੂੰ ਇਸ ਗੱਲ ਦਾ ਜਵਾਬ ਵੀ ਚਾਹੀਦਾ ਹੈ, ਜੇ ਉਹ ਮਹਾਰਾਸ਼ਟਰ 'ਚ ਉਹਨਾਂ ਨੇ ਬੀਜੇਪੀ ਨੂੰ ਵੋਟਾਂ ਪਵਾਈਆਂ ਦਮਦਮੀ ਟਕਸਾਲ ਦੇ ਮੁਖੀ ਨੇ, ਤੇ ਤੁਹਾਡੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਦਮਦਮੀ ਟਕਸਾਲ ਦੇ ਮੁਖੀ ਨਾਲ ਕਿਉਂ ਮਿਲਦੇ ਨੇ, ਕਿਉਂ ਗੱਲ ਕਰਦੇ ਨੇ? ਫਿਰ ਤੁਸੀਂ ਮੈਨੂੰ ਇੱਥੇ ਆ ਕੇ ਜਵਾਬ ਦੇ ਦਿਓ। ਆਪਾਂ ਗੱਲ ਦੋ ਗੱਲ ਤਖਤਾਂ ਦੇ ਜਥੇਦਾਰ ਤੇ ਐਸਜੀਪੀਸੀ ਤੇ ਲੈ ਆਏ ਆ। ਮੈਨੂੰ ਅੱਜ ਅੱਜ ਅਗਰ ਭਾਰਤੀ ਜਨਤਾ ਪਾਰਟੀ ਨਾਲ ਸਭ ਤੋਂ ਜ਼ਿਆਦਾ ਨੇੜਤਾ ਹੈਗੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੈ। ਜੇ ਨਾ ਹੋਵੇ ਤੇ ਇਹਨਾਂ ਦੀਆਂ ਬੱਸਾਂ ਰਾਜਪੁਰਾ ਨਹੀਂ ਕ੍ਰਾਸ ਕਰ ਸਕਦੀਆਂ ਇੰਡੋ ਕੈਨੇਡੀਅਨ, ਇਹ ਸਭ ਨੂੰ ਪਤਾ। ਜੇ ਨਾ ਹੋਵੇ ਬਾਲਾਸਰ ਫਾਰਮ ਹਾਊਸ ਹਰਿਆਣੇ ਦੇ ਵਿੱਚ, ਮੈਂ ਨਹੀਂ ਕਹਿੰਦਾ, ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਬਈ ਇਹਨਾਂ ਨੂੰ ਜ਼ਮੀਨਾਂ ਹੋਟਲ ਲਈ ਕਿੱਦਾਂ ਮਿਲੀਆਂ ਹਰਿਆਣੇ 'ਚ, ਮੈਂ ਨਹੀਂ ਕਹਿੰਦਾ, ਇਹ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਮੈਂ ਕਾਗਜ਼ ਕੱਢ ਕੇ ਲਿਆਉਂਗਾ। ਤੇ ਮੈਨੂੰ ਇਹ ਦੱਸੋ, ਆਪਾਂ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਦੋਸ਼ੀ ਠਹਿਰਾਈ ਜਾਂਦੇ ਹਾਂ। ਦੋਸ਼ੀ ਤਾਂ ਅਸੀਂ ਹਾਂ ਜਿਨ੍ਹਾਂ ਨੇ ਤਖਤਾਂ ਦੇ ਜਥੇਦਾਰ ਇੱਕ ਮਹੀਨੇ 'ਚ ਬਦਲ ਦਿੱਤੇ। ਪਹਿਲਾਂ ਤਾਂ ਤੁਸੀਂ ਦੱਸੋ, ਤਖਤਾਂ ਦੇ ਜਥੇਦਾਰਾਂ ਦੇ ਖਿਲਾਫ ਅਕਾਲੀ ਦਲ ਦੇ ਲੀਡਰਾਂ ਨੇ ਜਾਂਚ ਕੀਤੀ, ਨਾ ਆਰਐਸਐਸ ਦੇ ਲੀਡਰਾਂ ਨੇ ਜਾਂਚ ਕੀਤੀ, ਨਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਜਾਂਚ ਕੀਤੀ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਹੋਈ ਹੈ, ਉਹ ਜਾਂਚ ਦੀ ਰਿਪੋਰਟ ਪੜ੍ਹੋ। ਉਸ ਰਿਪੋਰਟ ਦੇ ਵਿੱਚ ਜ਼ਿਕਰ ਹੈ ਕਿ ਪੁਰਾਣੇ ਜਿਹੜੇ ਕੋਰਟਾਂ ਦੇ ਆਦੇਸ਼, ਸਾਰੀਆਂ ਜਿਹੜੀਆਂ ਪੁਰਾਣਾ ਰਿਕਾਰਡ ਆ, ਉਹਨੂੰ ਕਿਵੇਂ ਅਣਗੌਲਿਆਂ ਕਰਕੇ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਜਿਹੜੀ ਕਮਿਸ਼ਨ ਨੇ ਰਿਪੋਰਟ ਦਿੱਤੀ, ਪੰਜਾਬ ਹਿਊਮਨ ਰਾਈਟ ਕਮਿਸ਼ਨ ਨੇ, ਉਹ ਰਿਪੋਰਟ ਦੇ ਵਿੱਚ ਪੜ੍ਹੋ ਬਈ ਉਹਨਾਂ ਨਾਲ ਕਿਵੇਂ ਵਤੀਰਾ ਕੀਤਾ ਗਿਆ। ਤੇ ਵਤੀਰਾ ਕਰਨ ਵਾਲੇ ਕੌਣ ਸੀ? ਅਕਾਲੀ ਦਲ ਦੇ ਲੀਡਰ। ਮੈਨੂੰ ਲੱਗਦਾ ਸ਼ੇਰ ਸਿੰਘ ਮਾਂਡਾ ਵਾਲਾ ਅਕਾਲੀ ਦਲ ਦੇ ਪ੍ਰਧਾਨ ਨੇ, ਰਘੁਜੀਤ ਸਿੰਘ ਵਿਰਕ ਹਰਿਆਣਾ ਅਕਾਲੀ ਦਲ ਵੱਲੋਂ ਆਉਂਦੇ ਨੇ। ਇਹਨਾਂ ਨੇ ਤਾਂ ਤਖਤਾਂ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਦਾਗੀ ਕਰਾਰ ਦਿੱਤਾ, ਤੇ ਇਹ 'ਚ ਆਰ ਐਸ ਐਸ ਕਿੱਥੋਂ ਆ ਗਈ?
ਮੈਨੂੰ ਦੱਸੋ, ਆਰਐਸਐਸ ਕਿੱਥੋਂ ਆ ਗਈ? ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਤੁਸੀਂ ਕੁਰਸੀ ਤੋਂ ਲਾਹਤਾ ਜਥੇਦਾਰ ਨੂੰ, ਇਹਦੇ 'ਚ ਆਰਐਸਐਸ ਕਿੱਥੋਂ ਆ ਗਈ? ਇਹਦੇ 'ਚ ਸੰਘ ਦਾ ਕੀ ਰੋਲ ਆ ਗਿਆ? ਮੈਨੂੰ ਤਾਂ ਨਹੀਂ ਨਜ਼ਰ ਆਉਂਦਾ ਇਹ 'ਚ ਸੰਘ ਦਾ ਰੋਲ ਹੈ ਕੋਈ। ਇਸ ਦਾ ਮਤਲਬ ਜੇ ਗਿਆਨੀ ਰਘਬੀਰ ਸਿੰਘ ਨੂੰ ਲਾਹਿਆ ਗਿਆ, ਅੱਜ ਮੈਂ ਗੱਲ ਸਮਝਦਾ ਪਿਆ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਇਹਦਾ ਮਤਲਬ ਆਰਐਸਐਸ ਦੇ ਦਬਾਅ 'ਚ ਲਾਹਿਆ ਗਿਆ। ਫਿਰ ਇਹਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨਾਲ ਰਲੀ ਹੈ। ਜੇ ਇਹ ਦੋਸ਼ ਲਾਉਂਦੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੀਜੇਪੀ ਤੇ ਆਰਐਸਐਸ ਦੇ ਨਾਲ ਮਿਲੇ ਹੋਏ ਨੇ, ਇਹ ਊਂ ਤਾਂ ਤੁਹਾਡੇ ਵਿਆਹਾਂ ਸ਼ਾਦੀਆਂ 'ਚ ਤਾਂ ਉਹ ਆਏ, ਮੈਂ ਤਾਂ ਮਨਪ੍ਰੀਤ ਇਆਲੀ ਦੇ ਮੁੰਡੇ ਦਾ ਵਿਆਹ ਸੀ, ਮੈਂ ਤਾਂ ਇੱਕ ਵੀ ਨਹੀਂ ਦੇਖੀ ਕੋਈ ਭਾਰਤੀ ਜਨਤਾ ਪਾਰਟੀ ਦਾ ਲੀਡਰ ਉੱਥੇ ਆਇਆ ਹੋਵੇ। ਇਆਲੀ ਦੇ ਮੁੰਡੇ ਦੇ ਵਿਆਹ ਤੇ ਕੋਈ ਨਹੀਂ ਆਇਆ ਬੀਜੇਪੀ ਦੇ ਦਾ ਲੀਡਰ, ਆਰਐਸਐਸ ਦੇ, ਸਾਰੇ ਤਾਂ ਇਹਨਾਂ ਕੰਨੀ ਆਏ ਆ, ਤੇ ਆਪਾਂ ਦੋਸ਼ ਉਹਨਾਂ ਦੇ ਮੜ੍ਹੀ ਜਾਂਦੇ ਪਏ ਆ।
ਮੈਂ ਇੱਕ ਚੀਜ਼ ਹੋਰ ਹੈ ਡਾਕਟਰ ਸਾਹਿਬ, ਕੁਲਦੀਪ ਸਿੰਘ ਗੜਗੱਜ ਹਰਿਆਣਾ ਦੇ ਸੀਐਮ ਨੂੰ ਮਿਲਦੇ ਨੇ, ਉਦੋਂ ਕਿਸੇ ਨੇ ਆਵਾਜ਼ ਨਹੀਂ ਚੱਕੀ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਬੀਜੇਪੀ ਦੇ ਲੀਡਰਾਂ ਨਾਲ ਮਿਲਦੇ ਰਹੇ।
ਯਾਰ ਮੈਂ ਉਹੀ ਕਹਿਣਾ ਪਿਆ ਨਾ, ਤੁਸੀਂ ਮੇਰੀ ਗੱਲ ਨੂੰ ਧਿਆਨ ਨਾਲ ਸਮਝੋ ਯਾਰ। ਆਪ ਕਰ ਲਈਏ ਉਹ ਜਾਇਜ਼ ਹੈ, ਉਹਦੇ ਉੱਤੇ ਕੋਈ ਗੱਲ ਨਹੀਂ। ਜੇ ਤਖਤਾਂ ਦੇ ਜਥੇਦਾਰਾਂ ਨੂੰ ਸਿੱਖ ਕਮਿਊਨਿਟੀ ਦੇ ਲੋਕ ਇਕੱਲੇ ਪੰਜਾਬ 'ਚ ਨਹੀਂ ਹੈ, ਸਿੱਖ ਭਾਈਚਾਰੇ ਨੇ ਪੂਰੇ ਵਿਸ਼ਵ ਦੇ ਵਿੱਚ ਆਪਣੇ ਨਾਂ ਬਣਾਇਆ ਹੋਇਆ ਹਰ ਜਗ੍ਹਾ। ਯੂਪੀ ਦੇ ਵਿੱਚ ਬਾਜਪੁਰ ਹੈ, ਲਖੀਮਪੁਰ ਖੀਰੀ ਹੈ, ਪੀਲੀਭੀਤ ਹੈ ਸਿੱਖਾਂ ਦਾ, ਤਰਾਈ ਖੇਤਰ ਸਿੱਖਾਂ ਦਾ। ਕਿਉਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸੀਐਮ ਯੋਗੀ ਨੂੰ ਨਹੀਂ ਮਿਲਣਗੇ? ਕਿਉਂ ਅਮਿਤ ਸ਼ਾਹ ਨੂੰ ਨਹੀਂ ਮਿਲਣਗੇ? ਉੱਥੇ ਸਿੱਖਾਂ ਦੀਆਂ ਦਿੱਕਤਾਂ ਨਹੀਂ ਹੈ? ਉੱਥੇ ਸਿੱਖਾਂ ਦੀ ਮਿਨੋਰਟੀ ਦੀਆਂ ਗੱਲਾਂ ਨਹੀਂ ਹੈ? ਕਿਉਂ ਨਹੀਂ ਆਪਣੀ ਡਿਮਾਂਡਾਂ ਰੱਖਣਗੇ ਸਿੱਖ ਕਮਿਊਨਿਟੀ ਦੇ ਲੋਕ? ਅੱਜ ਜੇ ਮੰਨ ਲਓ ਬੰਦੀ ਸਿੰਘਾਂ ਦੀ ਗੱਲ ਕਰਨੀ ਹੋਵੇ ਤੇ ਅਮਿਤ ਸ਼ਾਹ ਕੋਲ ਜਾਣਾ ਪਏਗਾ ਨਾ ਤਖਤਾਂ ਦੇ ਜਥੇਦਾਰ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧ, ਤੇ ਇੱਦਾਂ ਮਤਲਬ ਇਹ ਕਹਿ ਦਿਓ ਜੀ ਰਲ ਗਏ ਨੇ। ਉਹ ਯਾਰ ਮੈਂ ਤਾਂ ਇਹ ਕਹਿਣਾ ਪਿਆ, ਤੁਸੀਂ ਪਹਿਲਾਂ ਇਹ ਦੇਖੋ ਤਖਤਾਂ ਨੂੰ ਕਮਜ਼ੋਰ ਕੌਣ ਕਰ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕੌਣ ਕਰ ਰਿਹਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ, ਕਿਸੇ ਹੋਰ ਨੇ ਨਹੀਂ, ਕਿਸੇ ਹੋਰ ਨੇ ਨਹੀਂ ਬਦਲਿਆ। ਬਾਦਲ ਵੱਲੋਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਹੀ ਜਥੇਦਾਰ ਰਣਜੀਤ ਸਿੰਘ, ਜਥੇਦਾਰ ਪੂਰਨ ਸਿੰਘ, ਜਥੇਦਾਰ ਗਿਆਨੀ ਗੁਰਬਚਨ ਸਿੰਘ, ਜਥੇਦਾਰ ਜਿਹੜੇ ਆਪਣੇ ਆ ਹੁਣ ਗਏ ਨੇ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਸੁਲਤਾਨ ਸਿੰਘ, ਇਹਨਾਂ ਨੇ ਲਾਂਭੇ ਕੀਤੇ ਸਾਰੇ। ਇਹਨਾਂ ਨੂੰ ਕਿਸੇ ਆਰਐਸਐਸ ਦੇ ਲੀਡਰ ਨੇ ਥੋੜ੍ਹਾ ਨਾ ਕਿਹਾ। ਤੁਸੀਂ ਗਿਆਨੀ ਹਰ ਤੁਸੀਂ ਇਲਜ਼ਾਮ ਲਾਉਂਦੇ ਹੋ ਬਈ ਤਖਤਾਂ ਤੇ ਕੰਟਰੋਲ ਕਰਨਾ ਚਾਹੁੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋਣ ਦੀ ਕੋਸ਼ਿਸ਼ ਕਰਦੇ ਪਏ ਆ। ਕਿਵੇਂ ਕਰਦੇ ਪਏ ਨੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋਣਾ ਹੋਵੇ ਨਾ, ਅੱਜ ਚੋਣਾਂ ਕਰਾ ਦੇਣ ਭਾਰਤੀ ਜਨਤਾ ਪਾਰਟੀ, ਸਰਕਾਰ ਹੈ ਹਿੰਦੁਸਤਾਨ ਦੀ ਹਕੂਮਤ 'ਚ, ਗੁਰਦੁਆਰਾ ਚੋਣ ਕਮਿਸ਼ਨ ਤੋਂ ਅੱਜ ਚੋਣਾਂ ਅਨਾਉਂਸ ਕਰਾ ਦੇਣ, ਚਾਰ ਸੀਟਾਂ ਨਹੀਂ ਆਣੀਆਂ। ਇਹ ਕਹੋ ਕਿ ਭਾਰਤੀ ਜਨਤਾ ਪਾਰਟੀ ਕਰਕੇ ਮੈਂ ਐਸਜੀਪੀਸੀ ਜਿਹੜੀ ਆ ਮੇਰੇ ਹੱਥਾਂ 'ਚ ਚੱਲਦੀ ਪਈ ਆ। ਅੱਜ ਤੇਰਾਂ ਸਾਲ ਹੋ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋਈ, ਤੇ ਇੰਨੇ ਕੀ ਸਾਲ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਹਿੰਦੁਸਤਾਨ 'ਚ ਹਕੂਮਤ ਨੂੰ ਹੋ ਗਏ ਆ। ਇਹ ਤਾਂ ਜੇ ਅੱਜ ਭਾਰਤੀ ਜਨਤਾ ਪਾਰਟੀ ਜੋ ਮੌਜੂਦਾ ਹਾਲਾਤ ਬਣੇ ਪਏ ਆ, ਅੱਜ ਐਸਜੀਪੀਸੀ ਦੀਆਂ ਚੋਣਾਂ ਘੋਸ਼ਿਤ ਕਰ ਦਵੇ ਤੇ ਪਿੰਡਾਂ 'ਚ ਲੋਕਾਂ ਨੇ ਵੜਨ ਨਹੀਂ ਦੇਣਾ। ਜੋ ਪੰਥ ਦੇ ਪੰਥ ਦੀ ਤੁਹਾਡੇ ਨਾਲ ਨਾਰਾਜ਼ਗੀ ਹੈ, ਮੈਂ ਨਹੀਂ ਕਹਿੰਦਾ ਤੁਹਾਨੂੰ ਵੋਟਾਂ ਪੈਂਦੀਆਂ ਪਈਆਂ, ਤੁਸੀਂ ਤੇਰਾਂ ਪਰਸੈਂਟ ਵੋਟ ਤੇ ਆ ਗਏ ਹੋ, ਅੱਠ ਪਰਸੈਂਟ ਤਾਂ ਵੋਟ ਤੁਹਾਡੀ ਜੇ ਕੱਢ ਦਈਏ ਬੀਬੀ ਹਰਸਿਮਰਤ ਕੌਰ ਬਾਦਲ ਦੀ ਤੇ ਜਿਹੜੀ ਨੋਨੀ ਮਾਨ ਦੀ ਵੋਟ ਫਿਰੋਜ਼ਪੁਰ ਵਾਲੇ ਦੀ ਕੱਢ ਦਈਏ ਤੇ ਸੱਤ ਅੱਠ ਪਰਸੈਂਟ ਤੇ ਰਹਿ ਜਾਂਦੀ ਤੁਹਾਡੀ ਵੋਟ। ਤੇ ਆਪਾਂ ਬੀਜੇਪੀ ਨੂੰ ਕਿਵੇਂ ਦੋਸ਼ ਦੇ ਸਕਦੇ ਹਾਂ? ਮੈਨੂੰ ਦੱਸੋ ਨਾ, ਕਿਵੇਂ ਦੋਸ਼ ਦੇ ਸਕਦੇ ਹਾਂ? ਜੇ ਬੀਜੇਪੀ ਨੂੰ ਦੋਸ਼ ਦੇ ਦਿੱਤਾ ਨਾ, ਜੇ ਬੀਜੇਪੀ ਨੇ, ਕੇਂਦਰ ਸਰਕਾਰ ਨੇ ਆਪਣੀ ਅੜੀ ਕਰ ਲਈ, ਬੜਾ ਔਖਾ ਹੋਣਾ ਫਿਰ, ਬਹੁਤ ਔਖਾ ਹੋਣਾ। ਇਹ ਕਹਿਣਾ ਸੌਖਾ, ਆਪਣੇ ਵਿਆਹਾਂ 'ਚ ਇਸੇ ਕਰਕੇ ਸੱਦ ਲੈਂਦੇ ਆ ਤੇ ਆਪਣੇ ਵਿਆਹਾਂ 'ਚ ਵੱਡੇ ਵੱਡੇ ਲੀਡਰ ਇਸੇ ਕਰਕੇ ਆ ਜਾਂਦੇ ਆ ਕਿਉਂਕਿ ਤੁਹਾਡੀ ਬਣੀ ਕੇਂਦਰ ਦੇ। ਦੇਖੋ, ਓਮ ਬਿਰਲਾ ਆਏ, ਲੋਕ ਸਭਾ ਦੇ ਸਪੀਕਰ ਆਏ, ਕੇਂਦਰੀ ਮੰਤਰੀ ਕਿੰਨੇ ਆਏ, ਤੇ ਨੇੜਤਾ ਕਿਹਦੀ ਹੋਈ ਬੀਜੇਪੀ ਤੇ ਆਰਐਸਐਸ ਨਾਲ? ਦੱਸੋ ਕੋਈ ਵਿਆਹ ਜਿਹਦੇ ਵਿੱਚ ਹਿੰਦੁਸਤਾਨ ਦੇ ਵਿੱਚ ਪੰਜਾਬ 'ਚ ਵਿਆਹ ਹੋਇਆ ਹੋਵੇ ਤੇ ਓਮ ਬਿਰਲਾ ਆਏ ਹੋਣ ਉੱਥੋਂ ਲੋਕ ਸਭਾ ਦੇ ਸਪੀਕਰ, ਜਾਂ ਹੋਰ ਕੇਂਦਰੀ ਮੰਤਰੀ ਗੱਡੀਆਂ ਲੈ ਕੇ ਆਏ ਹੋਣ, ਦੱਸੋ ਜੇ ਕੋਈ ਹੈਗਾ। ਤੇ ਹਰਿਆਣਾ ਦੇ ਮੁੱਖ ਮੰਤਰੀ ਆਏ, ਗਵਰਨਰ ਆਏ ਹਰਿਆਣਾ ਦੇ, ਸਾਰੇ ਭਾਰਤੀ ਜਨਤਾ ਪਾਰਟੀ ਦੇ ਨੇ, ਉਹ ਆ ਉਹ ਆ ਗਏ। ਤੁਸੀਂ ਦੱਸੋ ਜੇ ਕੋਈ ਹੋਰ ਆਇਆ ਤੇ ਕਿਸੇ ਹੋਰ ਦੇ ਵਿਆਹ 'ਚ ਦੇਖੇ ਆ? ਮਨਪ੍ਰੀਤ ਇਆਲੀ ਦੇ ਮੁੰਡੇ ਦਾ ਵਿਆਹ ਵੀ ਦੇਖਿਆ, ਹੋਰ ਵਿਆਹ ਵੀ ਦੇਖੇ, ਮੈਂ aam admi party ਦੇ ਲੀਡਰਾਂ ਦੇ ਵਿਆਹ ਵੀ ਦੇਖੇ, ਪੰਜਾਬ ਦੇ ਮੰਤਰੀ ਮੀਤ ਹੇਅਰ ਦਾ ਵਿਆਹ ਦੇਖਿਆ, ਹੋਰ ਵਿਆਹ ਦੇਖੇ। ਮੈਂ ਤਾਂ ਨਹੀਂ ਦਿੱਲੀ ਦੇ ਕੋਈ ਕੇਂਦਰ ਲੀਡਰਸ਼ਿਪ ਦੇ ਵਿੱਚ, ਹਜੇ ਕਿ ਉਹ ਮੌਜੂਦਾ ਸਾਂਸਦ, ਮੌਜੂਦਾ ਮੰਤਰੀ ਪੰਜਾਬ ਦੇ, ਉਹਨਾਂ ਦੇ ਵਿਆਹਾਂ 'ਚ ਨਹੀਂ ਕੇਂਦਰੀ ਮੰਤਰੀ ਆਏ। ਇਹਦਾ ਮਤਲਬ ਨੇੜਤਾ ਕਿਹਦੇ ਨਾਲ ਹੈ? ਤੇ ਤੁਸੀਂ ਨੇੜਤਾ ਜਿਨ੍ਹਾਂ ਨਾਲ ਹੈ, ਉਹ ਤੁਹਾਨੂੰ ਐਸਜੀਪੀਸੀ ਦਾ ਹਜੇ ਤੱਕ ਪ੍ਰਧਾਨ ਬਣਾ ਕੇ ਤੋਰੀ ਜਾਂਦੇ ਹੋ। ਮੈਂ ਤਾਂ ਕਹਿੰਦਾ ਇਹਨਾਂ ਨੂੰ ਧੰਨਵਾਦ ਕਰਨਾ ਚਾਹੀਦਾ ਬੀਜੇਪੀ ਤੇ ਆਰਐਸਐਸ ਦਾ, ਬਈ ਤੁਹਾਡੇ ਕਰਕੇ ਮੈਂ ਚੌਦਾਂ ਸਾਲ ਐਸਜੀਪੀਸੀ ਦੇ ਸਾਡੇ ਹਜੇ ਨਾਲ ਅਸੀਂ, ਮੈਂ ਐਸਜੀਪੀਸੀ ਦਾ ਹਜੇ ਵੀ ਝੰਡਾ ਚੱਕਿਆ ਹੋਇਆ ਤੇ ਮੇਰੇ ਹੱਥੀਂ ਝੰਡਾ ਹੈਗਾ। ਇਹ ਤਾਂ ਬੀਜੇਪੀ ਆ ਰਿਹਾ। ਜੇ ਦੋ ਹਜ਼ਾਰ ਸਤਾਰਾਂ 'ਚ ਹੀ ਚੋਣਾਂ ਐਸਜੀਪੀਸੀ ਦੀਆਂ ਹੋ ਜਾਂਦੀਆਂ ਜਦੋਂ, ਜਾਂ ਦੋ ਹਜ਼ਾਰ ਬਾਈ 'ਚ ਹੋ ਜਾਂਦੀਆਂ ਜਦੋਂ ਤੁਹਾਨੂੰ ਤਿੰਨ ਸੀਟਾਂ ਆਈਆਂ ਸੀ, ਜੇ ਉਹ ਤੋਂ ਕੁਝ ਦਿਨਾਂ ਬਾਅਦ ਹੋ ਜਾਂਦੀਆਂ ਤੇ ਤੁਹਾਨੂੰ ਮੈਨੂੰ ਲੱਗਦਾ ਐਸਜੀਪੀਸੀ ਦੇ ਵਿੱਚ ਦਸ ਸੀਟਾਂ ਵੀ ਨਹੀਂ ਆਉਣੀਆਂ ਸੀ। ਇਹ ਤਾਂ ਬੀਜੇਪੀ ਤੇ ਆਰਐਸਐਸ ਦੀ ਮਿਹਰਬਾਨੀ ਹੈ ਜਿੰਨਾ ਕੁ ਤੁਸੀਂ ਐਸਜੀਪੀਸੀ ਨੂੰ ਚਲਾ ਲਿਆ।
ਡਾਕਟਰ ਸਾਹਿਬ, ਹੁਣ ਅੰਤ ਵੱਲ ਦੁਬਾਰਾ ਆਉਂਦੇ ਆ ਕਿ ਸ਼ਿਕਾਇਤ ਤਾਂ ਪਹੁੰਚ ਗਈ, ਦੁਬਾਰਾ ਪਹੁੰਚ ਗਈ, ਲਿਖਤੀ ਸ਼ਿਕਾਇਤ ਪਹੁੰਚ ਗਈ, ਕੀ ਹੁਣ ਉਸ ਸ਼ਿਕਾਇਤ ਦਾ ਕੋਈ ਵੱਡਾ ਅਸਰ ਪਹਿਲਾਂ ਵਾਂਗ ਪਊਗਾ ਕਿ ਨਹੀਂ?
ਨਹੀਂ ਪਏਗਾ। ਗੱਲ ਪਤਾ ਕੀ ਹੈ, ਇਹ ਉਹਦਾ ਪੋਲੀਟੀਕਲ ਬਿਆਨ ਹੈ, ਰਾਜਨੀਤਿਕ ਬਿਆਨ ਹੈ।
ਔਰ ਰਾਜਨੀਤਿਕ ਬਿਆਨ ਦੇ ਵਿੱਚ ਤੁਹਾਨੂੰ ਜਿਹੜਾ ਵਾ ਬੜਾ ਕੁਝ ਕਹਿਣਾ ਪੈਂਦਾ। ਹੁਣ ਪ੍ਰਤਾਪ ਬਾਜਵੇ ਨੇ ਵੀ ਰਾਜਨੀਤਿਕ ਬਿਆਨ ਦਿੱਤਾ, ਥੋੜ੍ਹੇ ਦਿਨ ਹੋ ਹੱਲਾ ਮਚਣਾ ਤੇ ਨਾ ਉਹਦੇ ਵਿੱਚੋਂ ਕੁਛ ਜੁਡੀਸ਼ਰੀ ਦੇ ਵਿੱਚੋਂ, ਮਤਲਬ ਜਿਹੜਾ ਮੈਨੂੰ ਲੱਗਦਾ ਟਰਾਇਲ ਦੇ ਵਿੱਚੋਂ ਕੋਈ ਉਹਦੇ ਚਲਾਨ ਪੇਸ਼ ਹੋਣੇ ਆ ਜਾਂ ਕੁਛ ਹੋਣੇ ਆ, ਇਹ ਸਿਆਸਤਦਾਨਾਂ ਦੀਆਂ ਹੁੰਦੀਆਂ। ਮੈਂ ਪਹਿਲਾਂ ਕਿਹਾ, ਸੁਖਬੀਰ ਸਿੰਘ ਬਾਦਲ ਪੰਜਾਬ 'ਚ ਆਪਣੀ ਜ਼ਮੀਨ ਲੱਭਦੇ ਫਿਰਦੇ ਨੇ ਕਿ ਮੇਰੀ ਜ਼ਮੀਨ ਉਹ ਕਿੱਥੇ ਗਈ ਜਿਹੜੇ ਮੇਰੇ ਬਾਪੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਤਿਆਰ ਕਰਕੇ ਦਿੱਤੀ ਸੀ। ਉਹਨੂੰ ਲੱਭਣ ਦੀ ਕੋਸ਼ਿਸ਼ ਚੱਲਦੀ ਪਈ ਆ। ਹੁਣ ਉਹ ਉਹਨਾਂ ਕੋਲ ਦੋਸ਼ ਕਿੱਥੇ ਲਾਣਗੇ? ਉਹਨਾਂ ਕੋਲ ਦੋਸ਼ ਕਾਂਗਰਸ ਪਾਰਟੀ ਦੇ ਅੱਗੇ ਲਾਉਂਦੇ ਨਿਕਲ ਗਏ ਇੰਨੇ ਸਾਲ। ਹੁਣ ਤਾਂ ਕਾਂਗਰਸ ਨਾ ਕੇਂਦਰ 'ਚ ਸੱਤਾ 'ਚ ਹੈ, ਨਾ ਪੰਜਾਬ 'ਚ ਸੱਤਾ 'ਚ ਹੈ, ਤੇ ਉਹਨਾਂ ਕੋਲ ਦੋਸ਼ ਲਾਉਣ ਲਈ ਫਿਰ ਭਾਰਤੀ ਜਨਤਾ ਪਾਰਟੀ ਲੱਭਦੀ ਹੈ ਤੇ ਪੰਜਾਬ 'ਚ aam aadmi party ਲੱਭਦੀ। ਉਹਨਾਂ ਕੋਲ ਦੋਸ਼ ਲਾਉਣ ਲਈ ਤਾਂ ਹੈ ਹੀ ਕੁਛ ਨਹੀਂ। ਹੁਣ ਪੰਜਾਬ ਦੀ aam aadmi party 'ਤੇ ਜ਼ਿਆਦਾ ਬੋਲਦੇ ਨਹੀਂ ਗੇ, ਠੀਕ ਹੈ ਨਾ, ਸਿਰਫ ਬਿਕਰਮ ਮਜੀਠੀਆ ਬੋਲਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਊਂ ਹੀ ਨਹੀਂ ਬੋਲਦੇ, ਠੀਕ ਹੈ ਨਾ। ਤੇ ਦਿੱਲੀ ਦੀ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲਦੇ ਪਏ ਨੇ, ਉਹ ਵੀ ਧਾਰਮਿਕ ਗੱਲਾਂ ਬੋਲਦੇ ਪਏ ਨੇ ਤਾਂ ਕਿ ਜਿਹੜੀ ਸਿੱਖ ਪੰਥ ਪੰਥਕ ਵੋਟ ਹੈ ਪੰਜਾਬ 'ਚੋਂ ਜਿਹੜੀ ਇਹਨਾਂ ਤੋਂ, ਦੇਖੋ ਪੰਥਕ ਵੋਟ ਚਲੀ ਕਿੱਥੇ ਗਈ? ਪੰਥਕ ਵੋਟ ਤਾਂ ਸਾਰੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਕੰਨੀ ਚਲੀ ਗਈ। ਔਰ ਤੁਸੀਂ ਇਹ ਦੇਖੋ, ਜਿੰਨਾ ਪੰਥਕ ਅਕਾਲੀ ਦਲ ਇਹ ਕਮਜ਼ੋਰ ਹੋਇਆ, ਓਨਾ ਵੋਟਰ ਜਿਹੜਾ ਹੈਗਾ ਜਾਂ ਤਾਂ aam aadmi party ਨੂੰ ਸ਼ਿਫਟ ਹੋਇਆ ਤੇ ਜਾਂ ਸ਼ਿਫਟ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ। ਤੇ ਆਮ ਆਦਮੀ ਇਹ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਕਮਜ਼ੋਰ ਹੋਣ ਕਰਕੇ ਕਰਕੇ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਕੋਲ ਵੋਟ ਚਲਾ ਗਿਆ ਖਡੂਰ ਸਾਹਿਬ ਵਾਲੇ, ਪੱਟੀ ਵਾਲੇ, ਤਰਨ ਤਾਰਨ ਦੇ ਹਲਕਿਆਂ ਚੋਂ, ਉਹਨੂੰ ਲੱਭਦੇ ਪਏ ਕਿਸੇ ਤਰੀਕੇ ਅਸੀਂ ਇਹ ਗੱਲਾਂ ਕਹਿ ਦਈਏ ਤੇ ਲੋਕਾਂ ਦੇ ਦਿਲਾਂ 'ਚ ਹਮਦਰਦੀ ਆ ਜੇ। ਕਿਉਂਕਿ ਮੈਂ ਸ਼ੁਰੂਆਤ ਵਿੱਚ ਕਹਿ ਕੇ ਹਟਿਆ, ਪੰਜਾਬ ਦੇ ਵਿੱਚ ਜਿਹੜਾ ਕੱਟੜ ਸਿੱਖ ਹੈਗਾ ਉਹ ਆਪਣੇ ਦਿਲਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਥਾਂ ਕੋਈ ਨਹੀਂ ਰੱਖਦਾ।
ਜੀ ਬਿਲਕੁਲ, ਇਹ ਫਿਲਹਾਲ ਸਿਚੁਏਸ਼ਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india Punjabi ਤੇ।